ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਰਾਗ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਨੇ, ਰਸਨਾ ਗੁਣ ਗੋਪਾਲ ਨਿਤ ਗਾਇਨ। ਆਪਣੀ ਰਸਨਾ ਤੋਂ ਉਹ ਗੋਪਾਲ ਜਿਹੜਾ ਧਰਤੀ ਨੂੰ ਪਿਆਰਿਓ ਪਾਲਣ ਵਾਲਾ ਹੈ। ਗੋ ਕਹਿੰਦੇ ਨੇ ਧਰਤੀ ਨੂੰ ਤੇ ਪਾਲ ਕਹਿੰਦੇ ਨੇ ਪਾਲਣ ਵਾਲੇ ਨੂੰ, ਧਰਤੀ ਨੂੰ ਪਾਲਣ ਵਾਲਾ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਹੀ ਆਪਣੀ ਰਸਨਾ ਤੋਂ ਉਸ ਦੇ ਨਾਮ ਦੇ ਮਿੱਠੇ ਗੁਣ ਗਾਵੋ। ਪ੍ਰਾਪਤੀ ਪਿਆਰਿਓ ਕੀ ਹੋਵੇਗੀ? ਸ਼ਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਦੁੱਖ ਸਾਰੇ ਖਤਮ ਹੋ ਜਾਣਗੇ, ਸੁੱਖ ਮਿੱਤਰ ਬਣ ਜਾਣਗੇ ਤੇ ਦੁੱਖ ਤਿੱਤਰ ਹੋ ਜਾਣਗੇ। ਪਿਆਰਿਓ, ਹਿਰਦੇ ਦੇ ਵਿੱਚ, ਮਨ ਦੇ ਵਿੱਚ ਪਰਮੇਸ਼ਰ ਦੇ ਨਾਮ ਦੇ ਰਹੱਸ ਜਾਗ ਪੈਣਗੇ, ਸਮਝ ਪੈ ਜਾਵੇਗੀ। ਹਿਰਦਾ ਸ਼ਾਂਤ ਹੋਵੇਗਾ, ਮਨ ਦੇ ਵਿੱਚ ਪਰਮੇਸ਼ਰ ਦੇ ਰਹੱਸ ਜਾਗਣਗੇ, ਹੈਰਾਨੀਜਨਕ ਕੌਤਕ ਨਜ਼ਰ ਆਉਣਗੇ ਪਿਆਰਿਓ, ਤੇ ਦੁੱਖ ਤਿੱਤਰ ਹੋ ਜਾਣਗੇ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਪਿਆਰਿਓ, ਹਰੀ ਪਰਮਾਤਮਾ ਦੇ ਚਰਨ ਜਿਹੜੇ ਨੇ ਉਹ ਰਸਾਇਣ ਵਰਗੇ ਨੇ। ਰਸਾਇਣ ਕੀ ਹੁੰਦਾ ਹੈ? ਸਭ ਤੋਂ ਮਹਿੰਗੀ ਧਾਤੂ ਪਾਰਸ ਵਰਗੀ, ਪਾਰਸ ਹੀ ਕਹਿ ਲਓ, ਲੋਹੇ ਨੂੰ ਛੁਹਾ ਦਿਓ ਪਿਆਰਿਓ ਤੇ ਸੋਨਾ ਬਣ ਜਾਂਦਾ ਹੈ। ਮਨੁੱਖ ਤੇ ਪਰਮੇਸ਼ਰ ਦੇ ਚਰਨਾਂ ਦੀ ਕਿਰਪਾ ਹੋ ਜਾਵੇ ਪਿਆਰਿਓ, ਤੇ ਜਦੋਂ ਅਸੀਂ ਉਹਦੇ ਦਰ ਤੇ ਆ ਕੇ ਮੰਗ ਕਰਾਂਗੇ, ਜੋ ਅਸੀਂ ਮੰਗਾਂਗੇ ਨਾ, ਸਾਨੂੰ ਉਹੀ ਪ੍ਰਾਪਤੀ ਹੋਵੇਗੀ। ਸਾਡੀ ਮੰਗ ਹੋਵੇਗੀ ਪਿਆਰਿਓ, ਅਸੀਂ ਮੰਗੀਏ ਨਾਮ ਸਿਮਰਨ। ਰਸਾਇਣ ਦਾ ਭਾਵ ਹੁਣ ਅੱਜ ਇੱਥੇ ਸਪਸ਼ਟ ਕਰ ਦਿੱਤਾ ਉਹਨਾਂ। ਜੇ ਗੁਰੂ ਸਾਹਿਬ ਦੇ ਚਰਨਾਂ ਦਾ ਆਸਰਾ ਤੱਕਾਂਗੇ ਨਾ, ਤੇ ਪਿਆਰਿਓ ਉਹਦੇ 'ਚ ਸਾਰਾ ਕੁਝ ਹੀ ਆ ਜਾਏਗਾ। ਜੇ ਫੁੱਲ ਫਲ ਮੰਗੀਏ ਫਿਰ ਫੁੱਲ ਫਲ ਮਿਲਦੇ ਆ, ਤੇ ਜੇ ਪਿਆਰਿਓ ਨਾਮ ਸਿਮਰਨ ਮੰਗੀਏ ਉਹਦੇ ਨਾਲ ਸਾਰਾ ਕੁਛ ਹੀ ਪ੍ਰਾਪਤ ਹੋ ਜਾਂਦਾ ਹੈ। ਤੇ ਨਾਲ ਦੀ ਨਾਲ ਸਤਿਗੁਰੂ ਕਹਿੰਦੇ, ਜਨਮ ਮਰਨ ਦੁਹੂ ਤੇ ਛੂਟੈ, ਭਵਜਲ ਜਗਤ ਤਰਾਇਣ। ਸੰਸਾਰ ਦੇ ਵਿੱਚ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ। ਇਹ ਨਹੀਂ ਕਿ ਸਾਰੀਆਂ ਹੀ ਜਿਤਨੀਆਂ ਜੂਨਾਂ ਨੇ ਪਿਆਰਿਓ ਮਨੁੱਖੀ ਜੂਨਾਂ ਹੀ ਮਿਲਦੀਆਂ, ਨਹੀਂ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਬਿਖ ਹੋਇਓ। ਪਿਆਰਿਓ, ਬੜੀਆਂ ਬੜੀਆਂ ਜੂਨਾਂ ਚੋਂ ਲੰਘਣਾ ਪੈਂਦਾ, ਕੀਟ ਪਤੰਗੇ ਬਣਨਾ ਪੈਂਦਾ, ਗਜ ਹਾਥੀਆਂ ਦੀ ਜੂਨ, ਪੰਛੀਆਂ ਦੀ ਜੂਨ, ਰੁੱਖਾਂ ਦੀ ਜੂਨ, ਇਹ ਸਾਰੀਆਂ ਜੂਨਾਂ ਚੋਂ ਨਿਕਲ ਕੇ ਸਰਮੌਰ ਜੀਵਨ, ਮਨੁੱਖਾ ਜੀਵਨ ਆ ਜਿਹੜਾ ਪਿਆਰਿਓ ਸਾਨੂੰ ਮਿਲਿਆ ਹੈ। ਤੇ ਇਸ ਜੀਵਨ ਨੂੰ ਜਦੋਂ ਅਸੀਂ ਮੰਗ ਰੱਖਾਂਗੇ ਚਰਨਾਂ ਕਮਲਾਂ ਦੀ, ਸਾਡੇ ਹਿਰਦੇ ਦੇ ਵਿੱਚ ਸਤਿਗੁਰੂ ਦੇ ਰਸਾਇਣ ਵਰਗੇ ਚਰਨ ਕਮਲ ਵਸ ਜਾਣਗੇ ਤੇ ਫਿਰ ਪਿਆਰਿਓ ਸਾਡਾ ਜਨਮ ਮਰਨ ਦਾ ਜਿਹੜਾ ਚੱਕਰ ਹੈ ਨਾ, ਉਹ ਖਤਮ ਹੋ ਜਾਵੇਗਾ। ਤੇ ਜਿਸ ਸੰਸਾਰ ਸਮੁੰਦਰ ਨੂੰ ਤਰਨ ਆਏ ਹਾਂ, ਉਸ ਨੂੰ ਤਰ ਕੇ ਅਸੀਂ ਪਰਮਾਤਮਾ ਦੇ ਦਰ ਦੇ ਉੱਤੇ ਸਥਿਰ ਹੋ ਜਾਵਾਂਗੇ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਬੜਾ ਹੀ ਖੋਜਿਆ, ਬੜਾ ਹੀ ਖੋਜਿਆ ਤੇ ਅਖੀਰ ਤਤ ਕੀ ਕੱਢਿਆ? ਤਤ ਇਹ ਨਿਕਲਿਆ ਜਿਹੜਾ ਆਪਾਂ ਪਹਿਲਾਂ ਵੀ ਬਚਨ ਸਾਂਝਾ ਕਰ ਚੁੱਕੇ ਹਾਂ ਕਿ ਗੁਰੂ ਦੇ ਚਰਨਾਂ ਦਾ ਆਸਰਾ ਲੈਣਾ, ਗੁਰੂ ਦੇ ਨਾਮ ਦਾ ਆਸਰਾ ਲੈਣਾ, ਉਹ ਗੋਬਿੰਦ। ਗੋਬਿੰਦ ਕਿਹੜਾ ਪਿਆਰਿਓ? ਜਿਹੜਾ ਸਾਡਾ ਦਾਤਾ, ਜਿਹੜਾ ਸਾਨੂੰ ਦਾਤਾਂ ਦੇਣ ਵਾਲਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਦਾਤਾਂ ਲੈਂਦੇ ਥੱਕ ਜਾਈਦਾ ਪਿਆਰਿਓ, ਦਿੰਦਾ ਦਾਤਾਂ ਨਹੀਂ ਜੇ ਥੱਕਦਾ। ਉਸ ਦੇ ਆਸਰੇ ਪਰਣੇ ਤੋਂ ਬਗੈਰ ਹੋਰ ਸਾਡਾ ਕੋਈ ਗੁਜ਼ਾਰਾ ਵੀ ਨਹੀਂ ਜੇ। ਤੇ ਅਬਿਨਾਸੀ ਖੇਮ ਚਾਹਾ ਹੈ ਜੇ ਨਾਨਕ, ਸਦਾ ਸਿਮਰ ਨਾਰਾਇਣ।
ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਤੱਤ ਕੱਢੇ ਨੇ ਤੱਤ, ਜੇ ਤੂੰ ਇਸ ਪਰਮੇਸ਼ਰ ਨੂੰ ਪਾਉਣਾ ਹੈ,
ਜਿਸ ਨੂੰ ਇਸ ਪਰਮਾਤਮਾ ਦੇ ਨਾਲ ਜੁੜਨਾ ਹੈ, ਤੇ ਸਦਾ ਹੀ ਉਹਦਾ ਓਟ ਆਸਰਾ ਲੈ ਉਸ ਅਵਿਨਾਸ਼ੀ ਦਾ, ਜਿਹਦੇ ਚਰਨਾਂ ਦੇ ਆਸਰੇ ਨਾਲ ਇਸ ਦੁਨੀਆ ਦੇ ਭਵ ਸਾਗਰ ਸਮੁੰਦਰ ਨੂੰ ਤਰ ਕੇ ਪਾਰ ਹੋ ਜਾਣਾ। ਪਿਆਰਿਓ, ਸਾਗਰ ਵੀ ਦੋ ਤਰ੍ਹਾਂ ਦੇ ਨੇ। ਇੱਕ ਸਾਗਰ ਹੈ ਪਾਣੀ ਵਾਲਾ। ਪਾਣੀ ਵਾਲਾ ਸਾਗਰ ਜਿਹੜਾ ਹੈ ਉਹ ਤਾਂ ਕੋਈ ਔਖਾ ਸੌਖਾ ਤਰ ਵੀ ਸਕਦਾ ਹੈ, ਕਿਉਂ ਨਾ ਸਮੁੰਦਰ ਦੇ ਵਿੱਚ ਵੀ ਕਈਆਂ ਨੂੰ ਆਸਰਾ ਮਿਲ ਜਾਂਦਾ ਹੈ। ਪਾਣੀ ਦੇ ਵਿੱਚ ਪਿਆਰਿਓ ਤਰਦਿਆਂ ਬੇੜੀ ਮਿਲ ਗਈ, ਪਾਰ ਹੋ ਗਿਆ। ਪਾਰ ਬੇੜੀ ਦੇ ਨਾਲ ਜੇ ਲੋਹੇ ਦੇ ਕੇਲਣੇ ਪਿਆਰਿਓ ਪਾਣੀ ਦੇ ਵਿੱਚ ਸੁੱਟ ਕੇ ਵੇਖ ਲਓ, ਕਿੱਲ ਨਹੀਂ ਤਰੇਗਾ, ਲੱਕੜ ਤਰ ਜਾਵੇਗੀ। ਤੇ ਉਸ ਲੱਕੜ ਦੇ ਆਸਰੇ ਦੇ ਨਾਲ ਮਣਾ ਮੂੰਹੀ ਲੋਹਾ ਵੀ ਤਰ ਜਾਂਦਾ।
ਜਿਸ ਵੇਲੇ ਪਰਮੇਸ਼ਰ ਦੇ ਨਾਲ ਜੁੜਨਾ ਕਰ ਲਈਏ ਤੇ ਲੋਹਾ ਜਿਹੜਾ ਹੈ ਉਹ ਵੀ ਪਿਆਰਿਓ ਪਰਮੇਸ਼ਰ ਦੇ ਪਿਆਰ ਦੇ ਨਾਲ ਤਰ ਜਾਂਦਾ ਹੈ। ਤੇ ਇੱਕ ਸਮੁੰਦਰ ਹੈ ਪਿਆਰਿਓ ਦੁਨੀਆ ਵਾਲਾ। ਦੁਨੀਆ ਵਾਲਾ ਸਮੁੰਦਰ ਸਤਿਗੁਰੂ ਕਹਿੰਦੇ ਬੜਾ ਔਖਾ ਹੈ, ਇਹਦੇ ਵਿੱਚੋਂ ਤਰਨਾ ਬਹੁਤ ਹੀ ਕਠਿਨ ਹੈ। ਸਿੱਧਾਂ ਦੇ ਨਾਲ ਗੋਸ਼ਟ ਹੋਈ ਤੇ ਚਰਪਟ ਸਿੰਘ ਜਿਹੜਾ ਸਿੱਧ ਸੀ, ਉਹਨੇ ਗੁਰੂ ਨਾਨਕ ਦੇਵ ਜੀ ਅੱਗੇ ਬਚਨ ਕੀਤਾ, ਕਹਿਣ ਲੱਗਾ, ਦੁਨੀਆ ਸਾਗਰ ਦੁੱਤਰ ਤਰੀਏ, ਕਿਉ ਕਰ ਪਾਈਏ ਪਾਰੋ, ਬੋਲੇ ਚਰਪਟ ਅਵਧੂ ਨਾਨਕ, ਦਿਓ ਸੱਚਾ ਵਿਚਾਰੋ। ਐ ਬਾਲੇ, ਐ ਨਾਨਕ, ਤੂੰ ਦੱਸ ਦੁਨੀਆ ਵਾਲਾ ਸਾਗਰ ਜਿਹੜਾ ਉਹਨੂੰ ਕਿਵੇਂ ਤਰਨਾ। ਤੇ ਫਿਰ ਉੱਥੇ ਫਿਰ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਨੇ, ਕਹਿਣ ਲੱਗੇ, ਭਲਿਆ ਤੂੰ ਤੇ ਪਰਗ੍ਰਾਮੀ ਹੈ, ਤੂੰ ਤੇ ਇਹਨੂੰ ਤਰਿਆ ਹੈ, ਤੂੰ ਤੇ ਸਵਾਲ ਨਾ ਨਾ ਕਰ, ਇਹਨੂੰ ਜਿਹਨੇ ਪਾਰ ਕਰਨਾ ਹੈ ਉਹ ਕਰ ਲਵੇ। ਕਹਿਣ ਲੱਗਾ, ਬਾਲੇ ਮੈਂ ਚਲੋ ਤੁਸੀਂ ਕਹਿੰਦੇ ਹੋ ਤਰਿਆ, ਮੈਂ ਆਪਣੇ ਆਪ ਨੂੰ ਤਰਿਆ ਨਹੀਂ ਮੰਨਦਾ। ਭਾਵ ਜਿਹੜਾ ਬੰਦਾ ਤਰ ਜਾਂਦਾ ਉਹ ਕਦੀ ਨਹੀਂ ਆਂਦਾ ਵੀ ਮੈਂ ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ ਹਾਂ। ਉਹ ਆਪਣੇ ਅੰਦਰ ਹਉਮੈ ਨੂੰ ਜਾਗਣ ਨਹੀਂ ਦਿੰਦਾ। ਤੇ ਜਦੋਂ ਹਉਮੈ ਪਿਆਰਿਓ ਜਾਗ ਗਈ, ਕੀਤਾ ਕਰਤਾ ਉਸ ਦਾ ਸਭ ਬਿਰਥਾ ਗਿਆ। ਹਉਮੈ ਮਨ 'ਚ ਆਈ, ਸਭ ਕੁਝ ਵਿਅਰਥ ਹੋ ਗਿਆ। ਨਵੇਂ ਸਿਰੇ ਤੋਂ ਫੇਰ ਸਿਸਟਮ ਚੱਲ ਪਿਆ। ਤੇ ਕਹਿਣ ਲੱਗੇ, ਭਲਿਆ ਤੂੰ ਪਰਗ੍ਰਾਮੀ ਹੈ, ਤੂੰ ਤਰ ਚੁੱਕਾ ਹੈ। ਜਿਸ ਤਰ੍ਹਾਂ ਜੈਸੇ ਜਲ ਮੈਂ ਕਮਲ ਨਿਰਾਲਮ ਮਰਗਾਈ ਨੇ ਸਾਣੇ। ਸਤਿਗੁਰੂ ਕਹਿੰਦੇ ਜਿਵੇਂ ਜਲ ਦੇ ਵਿੱਚ ਕਮਲ ਦਾ ਫੁੱਲ ਖੜਾ ਹੈ ਤੇ ਉਸ ਦੀ ਸਾਰ ਕੌਣ ਜਾਣਦਾ ਪਿਆਰਿਓ? ਡੱਡੂ ਨਹੀਂ, ਡੱਡੂ ਤਾਂ ਥੱਲੇ ਤੁਰਿਆ ਫਿਰਦਾ ਹੈ ਚਿੱਕੜ ਦੇ ਵਿੱਚ, ਉਹਦੀ ਸਾਰ ਜਾਣਦਾ ਭੌਰਾ, ਭੌਰੇ ਨੂੰ ਉਸ ਦੀ ਸਮਝ ਹੈ, ਭੌਰਾ ਆਣ ਕੇ ਉੱਡ ਕੇ ਕਮਲ ਦੇ ਫੁੱਲ ਦੇ ਵਿੱਚ ਬੈਠ ਜਾਂਦਾ ਪਿਆਰਿਓ। ਤੇ ਸ਼ਾਮਾਂ ਤੱਕ ਉਹ ਇਤਨਾ ਮਦਹੋਸ਼ ਹੋ ਕੇ ਪਿਆਰ ਦੇ ਵਿੱਚ ਭਿੱਜ ਕੇ, ਸਤਿਗੁਰੂ ਦੇ ਦੀਦਾਰ ਦੇ ਵਿੱਚ ਭਿੱਜ ਕੇ, ਉਹ ਫੁੱਲ ਨੂੰ ਹੀ ਆਪਣਾ ਮਾਲਕ ਸਮਝ ਕੇ ਉਹਦੇ ਵਿੱਚ ਬੈਠਾ ਮਗਨ ਹੋਇਆ ਰਹਿੰਦਾ ਹੈ। ਸ਼ਾਮਾਂ ਨੂੰ ਕਮਲ ਦਾ ਫੁੱਲ ਬੰਦ ਹੋਇਆ, ਉਹਦੇ ਵਿੱਚ ਹੀ ਉਹ ਆਪਾ ਗਵਾ ਗਿਆ, ਭਾਵ ਤਰ ਗਿਆ, ਪਰਮੇਸ਼ਰ ਦੇ ਨਾਲ ਜੁੜ ਗਿਆ। ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ, ਪਹਿਲਾ ਮਰਨ ਕਬੂਲ ਛੱਡ ਜੀਵਨ ਕੀ ਆਸ, ਭਉ ਸਭਨਾ ਕੀ ਰੇਨਕਾ ਤੂੰ ਆਓ ਹਮਾਰੇ ਪਾਸ। ਪਹਿਲਾਂ ਪਿਆਰਿਓ ਆਪਣੇ ਆਪ ਨੂੰ ਮਾਰਨਾ ਹੈ, ਫਿਰ ਗੁਰੂ ਤੇ ਦਰ ਤੇ ਆਉਣਾ ਹੈ, ਫਿਰ ਗੁਰੂ ਦਰ ਦੀਆਂ ਵਡਿਆਈਆਂ ਪ੍ਰਾਪਤ ਹੋਣੀਆਂ ਨੇ। ਇਸ ਕਰਕੇ ਨਾਲ ਹੀ ਉਹਨਾਂ ਨੇ ਇੱਕ ਬਚਨ ਹੋਰ ਕੀਤਾ ਕਿ ਜਿਵੇਂ ਮਗਰਾਈ ਪਾਣੀ ਦੇ ਵਿੱਚ ਟੁੱਬੀ ਮਾਰ ਜਾਂਦੀ ਹੈ, ਟੁੱਬੀ ਮਾਰ ਕੇ ਅੱਗੇ ਨਿਕਲ ਜਾਂਦੀ ਹੈ, ਉਹਦੇ ਪੰਖ ਨਹੀਂ ਭਿੱਗਦੇ।
ਪਾਣੀ ਦੇ ਵਿੱਚ। ਇਸੇ ਤਰ੍ਹਾਂ ਹੀ ਪਰਮੇਸ਼ਰ ਦੀ ਕਿਰਪਾ ਦੇ ਪਾਤਰ ਪਿਆਰਿਓ ਜਦੋਂ ਬਣਨਾ ਹੈ ਨਾ, ਤੇ ਸਾਨੂੰ ਉਹਦੇ ਨਾਲ ਜੁੜਨਾ ਪਊ, ਉਹਦੇ ਚਰਨਾਂ ਦੇ ਭੰਵਰੇ ਬਣਨਾ ਪਊ। ਚਰਨਾਂ ਦੇ ਭੰਵਰੇ ਬਣਾਂਗੇ, ਸਾਨੂੰ ਤੱਤ ਵੀ ਮਿਲ ਜਾਣਗੇ, ਸਾਨੂੰ ਰਹੱਸ ਵੀ ਮਿਲ ਜਾਣਗੇ, ਸਾਨੂੰ ਜੋ ਮੰਗਾਂਗੇ ਮਿਲ ਜਾਵੇਗਾ। ਸਾਨੂੰ ਪਰਮਾਤਮਾ ਦੇ ਚਰਨਾਂ ਦੀ ਰਸਾਇਣ ਵਟੀ ਚਰਨਾਂ ਦੀ ਪ੍ਰਾਪਤੀ ਹੋ ਜਾਵੇਗੀ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ। ਧੰਨਤਾ ਦੇ ਯੋਗ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ, ਗੁਰੂ ਦਰ ਤੇ ਆਣ ਕੇ ਹਾਜ਼ਰੀਆਂ ਲਗਵਾਉਂਦੇ ਹੋ। ਸਤਿਗੁਰੂ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਮਾਲਕ ਪਾਲ ਫਸਲਵਾੜੀ ਦਾ ਭਲਾ ਕਰੇ ਸਤਿਗੁਰੂ ਸੱਚੇ ਪਾਤਸ਼ਾਹ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।